ਨੌਜਵਾਨਾਂ ਦੀ ਗਰਮਜੋਸ਼ੀ ਉਹਨਾਂ ਦੇ ਉੱਤੇ ਹੀ ਭਾਰੀ ਪੈ ਗਈ, ਜਦ ਉਹਨਾਂ ਦੇ ਹੀ ਇੱਕ ਦੋਸਤ ਦੀ ਇਸ ਪੂਰੇ ਮਾਮਲੇ ਦੇ ਵਿੱਚ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਨੇੜੇ ਝਬਾਲ ਰੋਡ ਦੀ ਇੱਕ ਘਟਨਾ ਹੈ, ਜਿੱਥੇ ਕਿ ਪੁਲਿਸ ਦੀ Patrolling ਵਾਲੀ ਗੱਡੀ ਦੇ ਨਾਲ ਇੱਕ ਮੋਟਰਸਾਈਕਲ ਟਕਰਾ ਜਾਂਦਾ ਹੈ, ਜਿਸ ਵਿੱਚ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਇਹ ਨੌਜਵਾਨ ਆਪਸ ਦੇ ਵਿੱਚ Race ਕਰ ਰਹੇ ਸਨ, ਮੋਟਰਸਾਈਕਲ ਦੇ ਉੱਤੇ ਇੱਕ ਦੂਸਰੇ ਨਾਲ ਜੋ ਹੈ Race ਲਗਾ ਰਹੇ ਸਨ। ਇਸ Race ਦੇ ਤਹਿਤ ਹੀ ਹੈ ਤੇਜ਼ ਰਫ਼ਤਾਰ ਦੇ ਨਾਲ ਪੁਲਿਸ ਦੀ Patrolling ਵਾਲੀ ਗੱਡੀ ਦੇ ਨਾਲ ਟਕਰਾ ਗਏ, ਜਿਸ ਤੋਂ ਬਾਅਦ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਾਹਮਣੇ ਆਈਆਂ, ਜਿੱਥੇ ਕਿ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਕਾਫੀ ਜ਼ਿਆਦਾ ਮੰਦਭਾਗੀ ਘਟਨਾ ਵੀ ਹੈ, ਉੱਥੇ ਹੀ ਇਸ ਦੇ ਨਾਲ ਬਾਕੀ ਨੌਜਵਾਨਾਂ ਨੂੰ ਵੀ ਸਿੱਖ ਲੈਣੀ ਚਾਹੀਦੀ ਹੈ। ਵੈਸੇ ਇਸ ਬਾਰੇ ਹੋਰ ਕੀ ਕੁਝ ਜਾਣਕਾਰੀ ਪੁਲਿਸ ਅਫਸਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ।
ਭਾਈ, ਇਹ ਗੱਡੀ ਸਰਕਾਰੀ ਵੱਜੀ ਆ ਬੰਦਿਆਂ ਦੇ ਵਿੱਚ, ਦੋ ਬੰਦਿਆਂ ਦੀ ਡੈਥ ਹੋ ਗਈ ਆ। ਜਦੋਂ ਅਸੀਂ ਇਹਦੇ ਮੌਕੇ ਤੇ ਹਾਜ਼ਰ ਹੋਏ ਆ, ਸਾਨੂੰ ਫੋਨ ਕਰਕੇ ਸੱਦਿਆ ਗਿਆ ਪਿੰਡੋਂ ਵੀ ਆਹ ਕੰਮ ਹੋ ਗਿਆ। ਜਦੋਂ ਆਏ, ਸਾਨੂੰ ਪੁਲਿਸ ਵਾਲੇ ਆਉਂਦੇ ਆਂਦੇ ਆ ਵੀ ਤੇ ਲਾਸ਼ਾਂ ਗੱਡੀ 'ਚ ਪਾ ਕੇ ਤੇ ਝੋਨੇ 'ਚ ਡਿੱਗ ਪਈਆਂ। ਝੋਨੇ ਦੀ ਇਨਕੁਆਇਰੀ ਕਰੋ, ਕੋਈ ਵੀ ਬੂਟਾ ਝੋਨੇ ਦਾ ਬੱਚੇ ਦਾ ਡਿੱਗਾ ਵਾ। ਫਿਰ ਕਹਿ ਰਿਹਾ ਵੀ 130 ਦੀ ਸਪੀਡ ਤੇ ਮੋਟਰਸਾਈਕਲ ਸੀ, ਮੋਟਰਸਾਈਕਲ ਦਾ ਗਾੜੀ ਕੋਈ ਨੁਕਸਾਨ ਨਹੀਂ ਹੋਇਆ। ਵੇਖਿਆ ਜਾ ਸਕਦਾ ਜੇ ਇਹ ਝੂਠ ਮਾਰਦੇ ਨੇ, ਸਿਰਫ ਉਹਦਾ ਮੀਟਰ ਗਾੜੀ ਟੁੱਟਾ ਵਾ, ਬਾਕੀ ਹੋਰ ਕੋਈ। ਤੇ ਗੱਡੀ ਵੇਖੋ ਕਿੰਨੀ ਟੁੱਟੀ ਤੁਸੀਂ ਇਹਨਾਂ। ਅਸੀਂ ਤੇ ਸਰ ਆਣੇ ਇਹਨਾਂ ਦਾ ਪਰਚੀ ਹੋਵੇ, ਸਾਡੇ ਜਵਾਨ ਜਨ ਪੁੱਤ ਮਾਰਤੇ ਇਹਨਾਂ ਨੇ। ਇਹਨਾਂ ਨੇ ਕਿਹਦਾ ਡਰਿੰਕ ਕੀਤੀ, ਕੀ ਕੀਤੀ ਆ? ਸਾਡੇ ਕੋਲ ਨਾ ਤੇ ਕੋਈ ਡਰਾਈਵਰ ਮੱਥੇ ਲਾਉਣ ਦਾ ਵੀ ਕਿਹੜਾ ਡਰਾਈਵਰ ਗੱਡੀ ਚਲਾ ਰਿਹਾ ਸੀ, ਨਾ ਸਾਨੂੰ ਕੋਈ ਦੱਸਦੇ ਆ। ਇਹੋ ਕਹਿੰਦੇ ਲਾਸ਼ਾਂ ਚੁੱਕ ਕੇ ਲੈ ਜਾਈਏ।
ਅੱਜ ਇੱਕ ਗੱਡੀ ਸ਼ੇਖ ਬ੍ਰਹਮ ਖੇਮਕਰਨ ਤੋਂ ਡਿਊਟੀ ਕਰਕੇ ਆ ਰਹੀ ਸੀ ਤੇ ਤਿੰਨ ਨੌਜਵਾਨ ਪਿੰਡ ਮੰਨਣ ਤੋਂ ਵਾਇਆ ਲਾਲੂ ਘੁੰਮਣ ਨੂਰਦੀਨ ਦੇ ਝਬਾਲ ਜਾ ਰਹੇ ਸੀ। ਬਿਕਰਮਜੀਤ ਸਿੰਘ, ਸਿਮਰਨਪ੍ਰੀਤ ਸਿੰਘ ਵਾਸੀਆਨ ਮੰਨਣ, ਇਹ ਇੱਕ ਮੋਟਰਸਾਈਕਲ ਸਵਾਰ ਸੀ। ਇਹਨਾਂ ਦੇ ਨਾਲ ਤੀਸਰਾ ਜਿਹੜਾ ਹਰਮਨ ਸਿੰਘ ਲੜਕਾ ਵਾ, ਉਹ ਆਪਣੇ ਵੱਖਰੇ ਮੋਟਰਸਾਈਕਲ ਤੇ ਸਵਾਰ ਸੀ। ਜਦੋਂ ਇਹ ਜੀਟੀ ਰੋਡ ਤੇ ਨੂਰਦੀ ਪਿੰਡ ਤੋਂ ਚੜ੍ਹਦੇ ਆ ਮੋਟਰਸਾਈਕਲ ਲੈ ਕੇ, ਇਹਨਾਂ ਨੂੰ ਪਿੱਛੋਂ ਦੋ ਮੁੰਡੇ ਆ ਰਹੇ ਸੀ, ਉਹਨਾਂ ਨੇ ਕ੍ਰਾਸ ਕੀਤਾ। ਹਰਮਨ ਸਿੰਘ ਨੇ ਕਿਹਾ ਵੀ ਉਹਨੇ ਕ੍ਰਾਸ ਕੀਤਾ। ਜਦੋਂ ਇਹਨਾਂ ਨੇ ਮੁੜ ਕੇ ਉਹਦੇ ਅੱਗੇ ਮੋਟਰਸਾਈਕਲ ਲਾਇਆ, ਇਹ ਇੱਕ ਦੂਜੇ ਨੂੰ ਕ੍ਰਾਸ ਜਦੋਂ ਜਿਰੀ ਕਰਨ ਲਾਉਣ ਡੈ ਪਏ ਸੀ ਤੇ ਇਧਰੋਂ ਗੱਡੀ ਆ ਰਹੀ ਝਬਾਲ ਸਾਈਡ ਤੋਂ, wrong side driver conductor side ਗੱਡੀ ਦੀ ਜਾ ਕੇ ਮੋਟਰਸਾਈਕਲ ਵੱਜਾ। ਜਦੋਂ ਮੋਟਰਸਾਈਕਲ ਵੱਜਾ ਵਾ ਤੇ ਇਹਨਾਂ ਦੀ ਫੁੱਟਪਾਥ ਦੇ ਨਾਲ ਵੱਜਣ ਕਰਕੇ ਮੌਕਾ ਪਰ ਮੌਤ ਹੋ ਗਈ।
ਭਾਈ, ਇਹ ਗੱਡੀ ਸਰਕਾਰੀ ਵੱਜੀ ਆ ਬੰਦਿਆਂ ਦੇ ਵਿੱਚ, ਦੋ ਬੰਦਿਆਂ ਦੀ ਡੈਥ ਹੋ ਗਈ ਆ। ਜਦੋਂ ਅਸੀਂ ਇਹਦੇ ਮੌਕੇ ਤੇ ਹਾਜ਼ਰ ਹੋਏ ਆ, ਸਾਨੂੰ ਫੋਨ ਕਰਕੇ ਸੱਦਿਆ ਗਿਆ ਪਿੰਡੋਂ ਵੀ ਆਹ ਕੰਮ ਹੋ ਗਿਆ। ਜਦੋਂ ਆਏ, ਸਾਨੂੰ ਪੁਲਿਸ ਵਾਲੇ ਆਉਂਦੇ ਆਂਦੇ ਆ ਵੀ ਤੇ ਲਾਸ਼ਾਂ ਗੱਡੀ 'ਚ ਪਾ ਕੇ ਤੇ ਝੋਨੇ 'ਚ ਡਿੱਗ ਪਈਆਂ। ਝੋਨੇ ਦੀ ਇਨਕੁਆਇਰੀ ਕਰੋ, ਕੋਈ ਵੀ ਬੂਟਾ ਝੋਨੇ ਦਾ ਬੱਚੇ ਦਾ ਡਿੱਗਾ ਵਾ। ਫਿਰ ਕਹਿ ਰਿਹਾ ਵੀ 130 ਦੀ ਸਪੀਡ ਤੇ ਮੋਟਰਸਾਈਕਲ ਸੀ, ਮੋਟਰਸਾਈਕਲ ਦਾ ਗਾੜੀ ਕੋਈ ਨੁਕਸਾਨ ਨਹੀਂ ਹੋਇਆ। ਵੇਖਿਆ ਜਾ ਸਕਦਾ ਜੇ ਇਹ ਝੂਠ ਮਾਰਦੇ ਨੇ, ਸਿਰਫ ਉਹਦਾ ਮੀਟਰ ਗਾੜੀ ਟੁੱਟਾ ਵਾ, ਬਾਕੀ ਹੋਰ ਕੋਈ। ਤੇ ਗੱਡੀ ਵੇਖੋ ਕਿੰਨੀ ਟੁੱਟੀ ਤੁਸੀਂ ਇਹਨਾਂ। ਅਸੀਂ ਤੇ ਸਰ ਆਣੇ ਇਹਨਾਂ ਦਾ ਪਰਚੀ ਹੋਵੇ, ਸਾਡੇ ਜਵਾਨ ਜਨ ਪੁੱਤ ਮਾਰਤੇ ਇਹਨਾਂ ਨੇ। ਇਹਨਾਂ ਨੇ ਕਿਹਦਾ ਡਰਿੰਕ ਕੀਤੀ, ਕੀ ਕੀਤੀ ਆ? ਸਾਡੇ ਕੋਲ ਨਾ ਤੇ ਕੋਈ ਡਰਾਈਵਰ ਮੱਥੇ ਲਾਉਣ ਦਾ ਵੀ ਕਿਹੜਾ ਡਰਾਈਵਰ ਗੱਡੀ ਚਲਾ ਰਿਹਾ ਸੀ, ਨਾ ਸਾਨੂੰ ਕੋਈ ਦੱਸਦੇ ਆ। ਇਹੋ ਕਹਿੰਦੇ ਲਾਸ਼ਾਂ ਚੁੱਕ ਕੇ ਲੈ ਜਾਈਏ।
ਅੱਜ ਇੱਕ ਗੱਡੀ ਸ਼ੇਖ ਬ੍ਰਹਮ ਖੇਮ ਕਰਨ ਤੋਂ ਡਿਊਟੀ ਕਰਕੇ ਆ ਰਹੀ ਸੀ ਤੇ ਤਿੰਨ ਨੌਜਵਾਨ ਪਿੰਡ ਮੰਨਣ ਤੋਂ ਵਾਇਆ ਲਾਲੂ ਘੁੰਮਣ ਨੂਰਦੀਨ ਦੇ ਝਬਾਲ ਜਾ ਰਹੇ ਸੀ। ਬਿਕਰਮਜੀਤ ਸਿੰਘ, ਸਿਮਰਨਪ੍ਰੀਤ ਸਿੰਘ ਵਾਸੀਆਨ ਮੰਨਣ, ਇਹ ਇੱਕ ਮੋਟਰਸਾਈਕਲ ਸਵਾਰ ਸੀ। ਇਹਨਾਂ ਦੇ ਨਾਲ ਤੀਸਰਾ ਜਿਹੜਾ ਹਰਮਨ ਸਿੰਘ ਲੜਕਾ ਵਾ, ਉਹ ਆਪਣੇ ਵੱਖਰੇ ਮੋਟਰਸਾਈਕਲ ਤੇ ਸਵਾਰ ਸੀ। ਜਦੋਂ ਇਹ ਜੀਟੀ ਰੋਡ ਤੇ ਨੂਰਦੀ ਪਿੰਡ ਤੋਂ ਚੜ੍ਹਦੇ ਆ ਮੋਟਰਸਾਈਕਲ ਲੈ ਕੇ, ਇਹਨਾਂ ਨੂੰ ਪਿੱਛੋਂ ਦੋ ਮੁੰਡੇ ਆ ਰਹੇ ਸੀ, ਉਹਨਾਂ ਨੇ ਕ੍ਰਾਸ ਕੀਤਾ। ਹਰਮਨ ਸਿੰਘ ਨੇ ਕਿਹਾ ਵੀ ਉਹਨੇ ਕ੍ਰਾਸ ਕੀਤਾ। ਜਦੋਂ ਇਹਨਾਂ ਨੇ ਮੁੜ ਕੇ ਉਹਦੇ ਅੱਗੇ ਮੋਟਰਸਾਈਕਲ ਲਾਇਆ, ਇਹ ਇੱਕ ਦੂਜੇ ਨੂੰ ਕ੍ਰਾਸ ਜਦੋਂ ਜਿਰੀ ਕਰਨ ਲਾਉਣ ਡੈ ਪਏ ਸੀ ਤੇ ਇਧਰੋਂ ਗੱਡੀ ਆ ਰਹੀ ਝਬਾਲ ਸਾਈਡ ਤੋਂ, wrong side driver conductor side ਗੱਡੀ ਦੀ ਜਾ ਕੇ ਮੋਟਰਸਾਈਕਲ ਵੱਜਾ। ਜਦੋਂ ਮੋਟਰਸਾਈਕਲ ਵੱਜਾ ਵਾ ਤੇ ਇਹਨਾਂ ਦੀ ਫੁੱਟਪਾਥ ਦੇ ਨਾਲ ਵੱਜਣ ਕਰਕੇ ਮੌਕਾ ਪਰ ਮੌਤ ਹੋ ਗਈ।